ਅਲਬਰਟਾ ਦਾ ਸ਼ਹਿਰ ਜੈਸਪਰ ਤੇ ਜੈਸਪਰ ਦੇ ਉੱਤੇ ਇਸ ਵੇਲੇ ਬਹੁਤ ਸੰਕਟ ਦਾ ਸਮਾਂ ਚੱਲ ਰਿਹਾ। ਜੰਗਲੀ ਅੱਗਾਂ ਨੇ ਅੱਧੇ ਤੋਂ ਜ਼ਿਆਦਾ ਸ਼ਹਿਰ ਤਬਾਹ ਕਰਕੇ ਰੱਖ ਦਿੱਤਾ। ਜੈਸਪਰ ਸ਼ਹਿਰ ਨੂੰ ਤਬਾਹ ਕਰ ਦਿੱਤਾ। ਜੈਸਪਰ ਨੈਸ਼ਨਲ ਪਾਰਕ ਜਿਹੜੀ ਕਈ ਹਜ਼ਾਰਾਂ ਸਕੁਅਰ ਕਿਲੋਮੀਟਰ ਦੇ ਵਿੱਚ ਫੈਲੀ ਆ, ਉੱਥੇ ਲੱਗੀਆਂ ਜੰਗਲੀ ਅੱਗਾਂ ਨੇ ਅਲਬਰਟਾ ਦੇ ਵਿੱਚ ਲੋਕਾਂ ਦਾ ਸਾਹ ਲੈਣਾ ਮੁਸ਼ਕਲ ਕਰ ਦਿੱਤਾ। ਹਵਾ ਦੀ ਗੁਣਵੱਤਾ ਬਹੁਤ ਥੱਲੇ ਜਾ ਚੁੱਕੀ ਆ, ਸਾਹ ਨਹੀਂ ਆ ਰਿਹਾ। ਸਮੱਸਿਆ ਇਹ ਹੈ ਕਿ ਇਹ ਸਾਰੀ ਦੀ ਸਾਰੀ ਅੱਗ ਆਊਟ ਆਫ ਕੰਟਰੋਲ ਆ, ਕਾਬੂ ਦੇ ਵਿੱਚ ਨਹੀਂ ਆ ਰਹੀ। ਅਲਬਰਟਾ ਦੇ ਫਾਇਰ ਫਾਈਟਰ ਲੱਗੇ, ਉਹਨਾਂ ਦੇ ਕਾਬੂ 'ਚ ਨਹੀਂ ਆਈ। ਹੁਣ ਮੈਕਸੀਕੋ ਤੋਂ, ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ ਤੇ ਪਤਾ ਨਹੀਂ ਕਿੱਥੋਂ ਕਿੱਥੋਂ ਜਿਹੜੇ ਫਾਇਰ ਫਾਈਟਰ ਸੱਦੇ ਆ ਤੇ ਆ ਵੀਕਐਂਡ ਦੇ ਉੱਤੇ ਉਹਨਾਂ ਦੇ ਪਹੁੰਚਣ ਦੀ ਆਸ ਆ। ਅਲਬਰਟਾ ਦੀ ਪ੍ਰੀਮੀਅਰ ਡੇਨੀਅਲ ਸਮਿਥ ਨੇ ਅੱਜ ਬਹੁਤ ਆਪਣਾ ਇੱਕ ਇਮੋਸ਼ਨਲ ਸਪੀਚ ਦੇ ਵਿੱਚ ਜੈਸਪਰ ਦੇ ਨਾਲ ਆਪਣੀਆਂ ਸਾਂਝਾਂ ਜਿਹੜੀਆਂ ਯਾਦਾਂ ਸਾਂਝੀਆਂ ਕੀਤੀਆਂ। ਜਿਨ੍ਹਾਂ ਲੋਕਾਂ ਨੇ ਜੈਸਪਰ ਦੇਖਿਆ, ਸ਼ਾਇਦ ਤੁਸੀਂ ਦੁਬਾਰਾ ਕਦੇ ਜੈਸਪਰ ਦੇਖੋਗੇ ਤੇ ਦੁਬਾਰਾ ਉਹ ਜੈਸਪਰ ਇਸ ਤਰ੍ਹਾਂ ਦਾ ਨਾ ਲੱਗੇ। ਸੋਸ਼ਲ ਮੀਡੀਆ ਦੇ ਉੱਤੇ ਲੋਕ ਜੈਸਪਰ ਕਿੱਦਾਂ ਦਾ ਹੁੰਦਾ ਸੀ, ਉਹਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਨੇ। ਭਾਵੇਂ ਕਿ ਇੱਥੇ ਰਹਿਣ ਵਾਲੇ ਲੋਕ ਬਹੁਤ ਥੋੜ੍ਹੇ ਨੇ, ਪਰ ਜੈਸਪਰ ਨੈਸ਼ਨਲ ਪਾਰਕ ਦੇ ਵਿੱਚ ਸਾਲ ਦੇ ਵਿੱਚ ਲਗਭਗ 20 ਲੱਖ ਤੋਂ ਜ਼ਿਆਦਾ ਲੋਕ ਵਿਜ਼ਿਟ ਕਰਨ ਆਉਂਦੇ ਆ। ਇੱਕ ਫਰੈਂਚ ਟਰੈਵਲਰ ਜਿਹੜਾ ਕਦੇ ਇਸ ਥਾਂ ਦੇ ਉੱਤੇ ਆਇਆ ਸੀ, ਜੈਸਪਰ ਜਾ ਉਹਦੇ ਨਾਂ ਦੇ ਉੱਤੇ ਇਸ ਸ਼ਹਿਰ ਦਾ ਨਾਂ ਪਿਆ ਸੀ। ਜਿਹੜੀਆਂ ਪੀਕਸ ਨੇ, ਚੋਟੀਆਂ ਨੇ, ਪਹਾੜੀਆਂ ਨੇ ਸਭ ਤੋਂ ਉੱਚੀਆਂ ਰੌਕੀਜ਼ ਦੀਆਂ, ਉਹ ਜੈਸਪਰ ਨੈਸ਼ਨਲ ਪਾਰਕ ਦੇ ਵਿੱਚ ਨੇ। ਜਿਹੜੇ ਗਲੇਸ਼ੀਅਰਸ ਨੇ, ਉਹ ਜੈਸਪਰ ਨੈਸ਼ਨਲ ਪਾਰਕ ਦੇ ਵਿੱਚ ਆ ਤੇ ਤੁਸੀਂ ਉਹਨਾਂ ਗਲੇਸ਼ੀਅਰਸ ਦੇ ਉੱਤੇ ਤੁਰ ਸਕਦੇ ਹੋ। ਗੱਲ ਕੀ, ਕੈਨੇਡਾ ਦਾ ਇੱਕ ਬਹੁਤ ਅਟਰੈਕਟਿਵ ਪਾਰਟ, ਪੂਰੀ ਦੁਨੀਆ ਦੇ ਵਿੱਚੋਂ, ਵਿਸ਼ਵ ਦੇ ਵਿੱਚੋਂ ਲੋਕ ਇਹ ਥਾਂ ਦੇਖਣ ਆਉਂਦੇ ਆ। ਜੈਸਪਰ ਨੈਸ਼ਨਲ ਪਾਰਕ ਦੇ ਵਿੱਚ 2000 ਤੋਂ ਜ਼ਿਆਦਾ ਝੀਲਾਂ ਨੇ, ਲੇਕਸ ਨੇ। ਕੈਨੇਡਾ ਦਾ ਸੁਹੱਪਣ ਸਮਝਿਆ ਜਾਂਦਾ ਇਹ ਸ਼ਹਿਰ ਇਸ ਵੇਲੇ ਸੰਕਟ ਦੇ ਵਿੱਚ ਆ। ਅੱਧੇ ਤੋਂ ਜ਼ਿਆਦਾ ਸ਼ਹਿਰ ਅੱਗ ਦੀ ਲਪੇਟ ਦੇ ਵਿੱਚ ਆ ਚੁੱਕਾ। 25,000 ਲੋਕਾਂ ਨੂੰ ਉੱਥੋਂ ਇਵੈਕੂਏਟ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਬਹੁਤੇ ਟੂਰਿਸਟ ਸੀਗੇ। ਅਰਦਾਸ ਕੀਤੀ ਜਾ ਰਹੀ ਹੈ ਕਿ ਜਿਹੜੇ ਲੋਕ ਨੇ ਉਹ ਸੁਰੱਖਿਅਤ ਰਹਿਣ ਤੇ ਜਿੰਨੀ ਜਲਦੀ ਹੋ ਸਕਦਾ ਇਸ ਜੰਗਲੀ ਅੱਗ ਦੇ ਉੱਤੇ ਕਾਬੂ ਪਾਇਆ ਜਾਵੇ।